ਮੌਸਮ ਦੇ ਵਿੱਚ ਖੂਬ ਤਬਦੀਲੀ ਹੋਈ ਹੈ, ਪਰ ਜੇਕਰ ਤੁਸੀਂ ਇਹ ਸੋਚ ਰਹੇ ਹੋ ਕਿ ਠੰਡ ਘਟ ਜਾਏਗੀ ਤਾਂ ਅਜਿਹਾ ਅਜੇ ਨਹੀਂ ਹੋਣ ਵਾਲਾ। ਵੈਸਟਰਨ ਡਿਸਟਰਬੈਂਸ ਕਰਕੇ 2 ਦਿਨ ਬਰਫ਼ਬਾਰੀ ਹੋਈ, ਮੀਂਹ ਵੀ ਖੂਬ ਪਿਆ, ਗੜੇਮਾਰੀ ਵੀ ਹੋਈ। ਮੌਸਮ ਆਮ ਵਰਗਾ ਹੋਣ ਲੱਗਿਆ, ਅਜਿਹਾ ਜਾਪ ਰਿਹਾ, ਪਰ ਅਜਿਹਾ ਅਜੇ ਨਹੀਂ ਹੋਏਗਾ, ਕਿਉਂਕਿ Punjab ਹਰਿਆਣਾ ਦੇ ਕੁਝ ਇਲਾਕਿਆਂ ਦੇ ਵਿੱਚ ਅੱਜ ਵੀ ਧੁੰਦ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਾਲਾਂਕਿ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਹਾਲਾਤ ਆਮ ਵਰਗੇ ਹੀ ਰਹਿਣਗੇ। ਤਾਂ ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਜ ਬਰਫ਼ਬਾਰੀ ਦੀ ਪੇਸ਼ਨਗੋਈ ਹੈ। Punjab ਦੇ 15 ਤੋਂ ਵੱਧ ਜ਼ਿਲ੍ਹੇ ਅਜਿਹੇ ਨੇ ਜਿੱਥੇ ਧੁੰਦ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਇਹਨਾਂ ਦੇ ਵਿੱਚ ਮਾਝੇ ਦੇ ਪਠਾਨਕੋਟ, ਗੁਰਦਾਸਪੁਰ, Amritsar, ਤਰਨਤਾਰਨ, ਦੁਆਬੇ ਦੇ ਕਪੂਰਥਲਾ, ਜਲੰਧਰ, ਜਦੋਂ ਕਿ ਮਾਲਵੇ ਦੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, Bathinda, ਲੁਧਿਆਣਾ, ਮਾਨਸਾ ਅਤੇ ਬਰਨਾਲਾ, ਸੰਗਰੂਰ ਵਿੱਚ ਧੁੰਦ ਪੈਣ ਦੀ ਖੂਬ ਸੰਭਾਵਨਾ ਹੈ। ਲੰਘੇ ਕੱਲ ਚੰਡੀਗੜ੍ਹ ਤੇ Punjab ਦੇ ਵਿੱਚ ਖੂਬ ਮੀਂਹ ਪਿਆ ਸੀ। ਚੰਡੀਗੜ੍ਹ ਦੇ ਵਿੱਚ 2 ਦਿਨਾਂ 'ਚ 39.6 mm ਯਾਨੀ ਕਿ ਮਿਲੀਮੀਟਰ ਬਾਰਿਸ਼ ਹੋਈ। ਇਹਨਾਂ ਦੋਵਾਂ ਦਿਨਾਂ ਦੇ ਅੰਦਰ ਗੜੇਮਾਰੀ ਵੀ ਹੋਈ ਹੈ। ਤਾਂ ਉਧਰ ਮੋਹਾਲੀ ਦੇ ਵਿੱਚ ਵੀ ਹਲਕੇ ਬੱਦਲ ਛਾਏ ਰਹਿਣ ਦਾ ਅਨੁਮਾਨ ਹੈ। ਤਾਪਮਾਨ 10 ਤੋਂ 19 ਡਿਗਰੀ ਦੇ ਦਰਮਿਆਨ ਰਹੇਗਾ।